ਇੱਥੇ ਬਹੁਤ ਕੰਮ ਆ, ਕੈਨੇਡਾ ਨਾਲੋ ਬਹੁਤ ਜ਼ਿਆਦਾ ਇਨਕਮ ਇੱਥੇ ਮਿਲਦੀ।
ਆਹ ਦੋਸਤੋ ਦੇਖ ਲਓ ਚਿੱਬੜ ਆ।
ਹਾਂ, ਇਹ ਲੋਕ ਲਿਜਾਂਦੇ ਆ ਚਟਨੀ ਵਾਸਤੇ।
ਬਾਈ ਇਹ ਲੋਪ ਹੀ ਹੋ ਗਈ ਚੀਜ਼ ਹਨਾ, ਪਰ
ਇੱਕ ਤੋਂ ਬਿਨਾਂ ਇਹਦੇ ਚ ਸਾਰੇ ਅਨਾਜ ਹੁੰਦੇ ਆ ਲਗਭਗ, ਮੱਕੀ, ਸੋਇਆਬੀਨ, 101% ਪਿਓਰ ਹੋਊਗਾ। ਜਿੱਥੇ ਕੋਈ ਮਰਜ਼ੀ ਇਹਨੂੰ ਲੈਬ ਟੈਸਟ ਕਰਾ ਲੇ। ਇਹਦੇ 'ਚ ਨਾ ਤਾਂ ਲਾਲ ਮਿਰਚ ਵਾਧੂ ਆ, ਨਾ ਇਹ 'ਚ ਤੇਲ ਆ, ਨਾ ਪਾਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਬਠਿੰਡੇ ਪਹੁੰਚੇ ਆ, ਮੇਲਾ ਜਾਗਦੇ ਜੁਗਨੂਆਂ ਦਾ, ਪਾਵਰ ਹਾਊਸ ਰੋਡ ਤੇ ਆਏ ਹੋਏ ਆ ਆਪਾਂ। ਠੀਕ ਆ, ਸਾਰੀਆਂ ਵੀਡੀਓ ਤੁਸੀਂ ਦੇਖੀਆਂ ਨੇ ਤੇ ਅੱਜ ਬਾਈ ਫੇਰ ਆਪਾਂ ਪਹੁੰਚ ਗਏ ਬਾਈ ਯੰਗ ਫਾਰਮਰ ਵਾਲੇ ਕੋਲੇ, ਜਗਮੀਤ ਕੋਲੇ। ਬਾਈ ਜਗਮੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਬਾਈ?
ਜਿੰਨੇ ਵੀ ਭਰਾ ਹਾਂ ਤੁਹਾਡਾ ਫੇਸਬੁੱਕ ਪੇਜ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਤੇ ਬਾਈ ਅੱਜ ਫੇਰ ਮੇਲੇ ਤੇ ਪਹੁੰਚ ਗਏ ਕਿਉਂਕਿ ਬਾਕੀ ਤਾਂ ਜਗਮੀਤ ਬਾਈ ਹਰੇਕ ਮੇਲੇ ਤੇ ਪਹੁੰਚਦਾ ਨਾਲ ਆ, ਠੀਕ ਆ, ਮੈਸੇਜ ਵੀ ਹੁੰਦੇ ਇਹਨਾਂ ਦੇ। ਤੇ ਬਾਈ ਅੱਜ ਕੀ ਕੀ ਲੈ ਕੇ ਆਏ ਆ?
ਹਾਂ, ਪਹਿਲਾਂ ਮੈਂ ਇਹ ਭੁਲੇਖਾ ਦੂਰ ਕਰਦੇ, ਬਾਅਦ ਚ ਕਮੈਂਟ ਆਈ ਜਾਂਦੇ Organic ਬਈ ਇੱਥੇ ਕਹਿ ਕੇ ਬੋਰਡ ਦੇਖ ਲਓ ਸਾਡਾ, ਅਸੀਂ ਕੁਝ ਨਹੀਂ ਵੇਚਦੇ Organic ਕਹਿ ਕੇ, ਪਰ ਜਿਹੜਾ ਕੈਮੀਕਲ ਫ੍ਰੀ ਹੁੰਦਾ ਸਾਡਾ ਸਮਾਨ, ਜਿਵੇਂ ਅਚਾਰ ਆ, ਹੁਣ ਲੋਕ ਦੇਖ ਰਹੇ ਆ, ਹੁਣ ਆਹ ਅਚਾਰ ਦਾ ਡੱਬਾ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦੇ 'ਚ ਨਾ ਤਾਂ ਲਾਲ ਮਿਰਚ ਵਾਧੂ ਆ, ਨਾ ਇਹ 'ਚ ਤੇਲ ਆ, ਨਾ ਪਾਣੀ ਆ।
ਕਮੈਂਟ ਆਈ ਜਾਂਦੇ ਆ ਵੀ Organic ਹੁੰਦੇ ਨਹੀਂ।
ਵੀ ਨੈਚੁਰਲ ਤਰੀਕੇ ਨਾਲ ਸੋਹਣਾ ਲੱਗਦਾ ਦੇਖਣ 'ਚ ਵੀ ਘਰ ਵਰਗਾ ਸਮਾਨ ਆ, ਹਨਾ।
ਠੀਕ ਹੈ।
ਤੇ ਜੇ ਆਪਾਂ ਸਮਾਨ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਬਈ ਆਪਣੇ ਕੋਲੇ ਹੈਗੀ ਆ ਹਲਦੀ ਪਾਊਡਰ।
ਹਲਦੀ।
ਹਲਦੀ ਪਾਊਡਰ ਆ, 101% ਪਿਓਰ ਹੋਊਗਾ। ਜਿੱਥੇ ਕੋਈ ਮਰਜ਼ੀ ਇਹਨੂੰ ਲੈਬ ਟੈਸਟ ਕਰਾ ਲੇ। ਤੇ ਰੇਟ ਵੀ ਆਪਣਾ ਵਾਜਬ ਰੱਖਿਆ ਸਾਰੇ ਮੇਲੇ 'ਚ।
ਬਾਈ ਜਗਮੀਤ, ਰੇਟ ਵੀ ਜੇ ਦੱਸਣਾ ਚਾਹੁੰਦੇ ਆ ਦੱਸ ਸਕਦੇ ਆ।
ਰੇਟ ਬਾਈ 300 ਰੁਪਏ ਕਿਲੋ ਆ ਜੀ ਆਪਣਾ ਹਲਦੀ ਦਾ ਪਾਊਡਰ।
ਠੀਕ ਆ।
ਉਸ ਤੋਂ ਬਾਅਦ ਆ ਗਈ ਮੇਥੀ, ਜਿਹੜੀ ਸੁੱਕੀ ਮੇਥੀ ਦੇ ਪੱਤੇ ਆ ਗਏ ਜੀ। ਫਿਰ ਆਪਾਂ ਲੱਸੀ ਵਾਲਾ ਨਮਕ ਤਿਆਰ ਕੀਤਾ, 100 ਰੁਪਏ ਇਹਦਾ 100 ਗ੍ਰਾਮ ਪੈਕਿੰਗ ਆ।
ਠੀਕ ਆ।
ਤੇ 40 ਰੁਪਏ ਦਾ ਆਪਾਂ ਦੇ ਰਹੇ ਆ।
ਠੀਕ ਆ।
ਫਿਰ ਆਪਣੀ ਬਾਈ ਮੋਠ ਬਾਜਰੇ ਦੀ ਖਿਚੜੀ ਆ, ਜਿਹੜੀ ਸਰਦੀਆਂ 'ਚ ਆਪਣੇ ਬਹੁਤ ਲੋਕ ਇਹਨੂੰ ਪਸੰਦ ਕਰਦੇ ਆ, ਆਮ ਘਰਾਂ ਦੇ ਵਿੱਚ ਬਣਦੀ ਆ। ਇਹ ਹੈਗਾ ਜੀ ਮਲਟੀਗ੍ਰੇਨ ਦਲੀਆ, ਕਣਕ ਤੋਂ ਬਿਨਾਂ ਇਹਦੇ 'ਚ ਸਾਰੇ ਅਨਾਜ ਹੁੰਦੇ ਆ ਲਗਭਗ, ਮੱਕੀ, ਸੋਇਆਬੀਨ, ਬਾਜਰਾ, ਜਵਾਰ, ਜੌਂ। ਤੇ ਇੱਕ ਆਪਣਾ ਜਿਹੜਾ ਸਭ ਤੋਂ ਵਧੀਆ ਪ੍ਰੋਡਕਟ ਆ, ਜਿਹੜਾ ਬਹੁਤ ਜ਼ਿਆਦਾ ਕੱਲ ਵੀ ਇੱਥੇ ਵਿਕਿਆ ਪਹਿਲੇ ਦਿਨ, ਇਹ ਹੈਗਾ ਚਾਹ ਵਾਲਾ ਮਸਾਲਾ ਜੀ। ਇਹਦੇ ਵਿੱਚ ਆਪਾਂ ਆਹ ਸਾਰਾ ਸਮਾਨ ਪਾ ਕੇ ਤਿਆਰ ਕਰਦੇ ਆ ਜੀ।
ਇਹ ਕੀ ਕੀ ਹੈ ਬਾਈ ਜਗਮੀਤ?
ਇਹਦੇ ਚ ਬਾਈ ਦਾਲਚੀਨੀ, ਦਾਲਚੀਨੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਕੁਆਲਿਟੀਆਂ ਹੁੰਦੀਆਂ, ਇਹਨੂੰ ਪਿਲਸਨ ਵਾਲੀ ਕਹਿੰਦੇ ਆ। ਇਹ ਸਭ ਤੋਂ ਮਹਿੰਗੀ ਹੁੰਦੀ ਆ। ਫੇਰ ਬਾਈ ਇਹ ਬਾਦਿਆਨ ਫੁੱਲ ਆ, ਜਿਹਨੂੰ ਸਟਾਰ ਫੁੱਲ ਵੀ ਕਹਿੰਦੇ ਨੇ, ਗੁਲਾਬ ਦੀ ਪੱਤੀ ਹੋ ਗਈ, ਇਲਾਇਚੀ
ਯਾਨੀ ਕਿ ਸਾਰੇ ਵਧੀਆ ਜਿਹੜੇ ਮਸਾਲੇ ਆ ਉਹ ਹੈਗੇ ਆ।
ਵਧੀਆ ਕੁਆਲਿਟੀ ਦਾ ਸਮਾਨ ਵਰਤਦੇ ਆ।
ਕੱਲਾ ਕੂੜਾ ਨਹੀਂ ਦੋਸਤੋ ਤੁਹਾਨੂੰ ਮਿਲਣਾ, ਵਧੀਆ ਘੈਂਟ ਚੀਜ਼ ਬਾਈ ਵਰਤਦਾਗਾ। ਵੱਡੀ ਗੱਲ, ਅਸੀਂ Organic ਕਹਿ ਕੇ ਟੈਗ ਨਹੀਂ ਲਾਉਣਾ ਚਾਹੁੰਦੇ, ਪਰ ਫਿਰ ਵੀ ਇੱਕ ਜਿਹੜੀ ਚੀਜ਼ ਆ ਬਾਈ ਦਾ ਕਹਿਣ ਦਾ ਮਤਲਬ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂ, ਕੋਈ ਕੈਮੀਕਲ ਰਹਿਤ ਹੋਊਗਾ। Organic ਤਾਂ ਹਰੇਕ ਕਹਿ ਕੇ ਵੇਚੀ ਜਾਂਦਾ।
ਹਾਂਜੀ।
ਤੇ ਅੱਗੇ ਬਾਈ ਜਿਹੜੇ ਅਚਾਰ ਆ ਗਏ ਆਪਣੇ ਕੋਲੇ?
ਅਚਾਰ ਬਾਈ ਹਾਂ, ਆਪਣੇ ਕੋਲੇ ਅੰਬ ਦਾ ਅਚਾਰ ਆ ਇਹ ਜੀ, ਦੇਸੀ ਅੰਬ ਆ ਜੀ, ਲਸਣ ਦਾ ਅਚਾਰ ਹੋ ਗਿਆ, ਆਂਵਲੇ ਦਾ ਮੁਰੱਬਾ ਹੋ ਗਿਆ ਜੀ।
ਹਰ ਤਰ੍ਹਾਂ ਦੇ ਬਾਈ? ਆਂਵਲੇ ਦਾ ਮੁਰੱਬਾ। ਠੀਕ ਹੈ।
ਠੀਕ ਹੈ ਜੀ, ਤੇ ਇੱਕ ਡੇਲੇ ਦਾ ਅਚਾਰ ਹੋ ਗਿਆ, ਡੇਲੇ ਦਾ ਅਚਾਰ ਆ।
ਡੇਲੇ ਦਾ ਅਚਾਰ ਆ।
ਤੇ ਮਿੱਠਾ ਨਿੰਬੂ ਆ ਜੀ।
ਆਪਾਂ ਦਿਖਾ ਦਈਏ।
ਉਧਰ ਹੀ ਦਿਖਾ ਦਿਓ ਸਾਹਮਣੇ ਜੀ।
ਬਾਕੀ ਇੱਧਰ ਦੂਰ ਕਰਕੇ ਦਿਖਾ ਦਿਓ।
ਹਾਂਜੀ।
ਇੱਧਰ ਆ ਬਾਈ ਅਚਾਰ ਆ ਜਿਹੜਾ ਹੈਗਾ ਹਲਦੀ ਦਾ।
ਆਹ ਦੇਖੋ ਬਾਈ, ਇਹ ਕੱਚੀ ਹਲਦੀ ਆ ਗਈ ਜੀ। ਕੱਚੀ ਹਲਦੀ ਆ, ਜੇ ਕਿਸੇ ਨੇ ਕੱਚੀ ਹਲਦੀ ਲੈਣੀ ਆ ਤਾਂ ਉਹ ਵੀ ਲੈ ਸਕਦੇ ਹੋ। ਤੇ ਇਹਦਾ ਅਚਾਰ ਵੀ ਤਿਆਰ ਕਰਦੇ ਵਧੀਆ।
ਬਾਈ ਇਹ ਤਾਂ ਸਿਆਲ ਚ ਹੁਣ ਖਾਧਾ ਜਾਂਦਾ ਵਧੀਆ ਨਾ ਜੀ?
ਹਜੇ ਨਹੀਂ ਟਾਈਮ ਜੀ, ਅਪ੍ਰੈਲ ਮਈ ਚ ਜੀ, ਹਜੇ ਕੱਚੀ ਹੈ ਜੀ।
ਆ ਬਾਈ
ਭਲਾਈਆਣਾ ਪਿੰਡ ਹੈ ਜੀ।
ਆਹ ਦੋਸਤੋ ਦੇਖ ਲਓ ਚਿੱਬੜ ਆ।
ਹਾਂ, ਇਹ ਲੋਕ ਲਿਜਾਂਦੇ ਆ ਚਟਨੀ ਵਾਸਤੇ
ਬਾਈ। ਇਹ ਲੋਪ ਹੀ ਹੋ ਗਈ ਚੀਜ਼ ਹਨਾ, ਪਰ ਤੁਹਾਡੇ ਏਰੀਆ 'ਚ ਇਹ ਹੈਗੇ ਆ।
ਹਾਂ, ਜਿਹੜਾ ਕੋਈ ਸਮਾਨ ਬਈ ਲੈਂਦਾ ਆਪਣੇ ਤੋਂ, ਉਹਨੂੰ ਆਪਾਂ ਫ੍ਰੀ ਪਾ ਦਿੰਨੇ ਆ।
ਇਹ ਲਓ ਵੀ ਦੋਸਤੋ, ਇਹ ਲਿਆ ਸਕਦੇ ਆ, ਤੁਹਾਡੇ ਵਾਸਤੇ ਆਫਰ ਆ। ਬਾਈ ਕਹਿੰਦਾ ਵੀ ਚਿੱਬੜ ਆਪਾਂ ਫ੍ਰੀ ਪਾ ਦਿੰਦੇ ਆ ਘਰੇ
ਲਸਣ ਦਾ ਅਚਾਰ ਆ ਜੀ।
ਲਸਣ ਦਾ।
ਲਸਣ ਦਾ ਅਚਾਰ ਹੋ ਗਿਆ ਹਨਾ।
ਬਾਈ ਇਹਦਾ ਕੀ ਰੀਜਨ ਆ ਜਿਹੜਾ ਲੱਕੜ ਤੇ ਰੱਖਿਆ ਤੁਸੀਂ, ਕਿ ਰਿਐਕਸ਼ਨ ਨਹੀਂ ਕਰਦਾ ਕੈਮੀਕਲ?
ਲੱਕੜ ਨਹੀਂ, ਹਾਂ, ਕੈਮੀਕਲ ਰਿਐਕਸ਼ਨ ਨਹੀਂ ਹੁੰਦੀ ਬਾਈ। ਲੋਹੇ ਦਾ ਤਾਂ ਰੱਖ ਨਹੀਂ ਸਕਦੇ, ਸਟੀਲ ਜਾਂ ਪਲਾਸਟਿਕ ਰੱਖਣਾ ਪੈਂਦਾ। ਸਟੀਲ ਨਾਲ ਵੀ ਰਿਐਕਸ਼ਨ ਹੋ ਜਾਂਦਾ।
ਠੀਕ ਆ।
ਇਹ ਆਪਣਾ ਆਮਲੇ ਦਾ ਅਚਾਰ ਆ, ਤੁਸੀਂ ਕੁਆਲਿਟੀ ਦੇਖ ਲਓ ਨਾ, ਪਾਣੀ ਨਹੀਂ ਹੋਊਗਾ।
ਬਾਕੀ ਵੱਡੇ ਵੱਡੇ ਆਮਲੇ ਆ ਬਾਈ ਹਨਾ। ਬਾਕੀ
ਮਸਾਲਾ ਵੀ ਆਪਣਾ ਘਰੇ ਸਾਰਾ ਤਿਆਰ ਕਰਦੇ ਆ ਜੀ।
ਠੀਕ ਆ।
ਉਸ ਤੋਂ ਬਾਅਦ ਫੇਰ ਹਲਦੀ ਦਾ ਅਚਾਰ ਆ ਗਿਆ। ਇਹਦੇ 'ਚ ਦੋ ਤਰ੍ਹਾਂ ਦਾ ਹੁੰਦਾ, ਘੱਟ ਤੇਲ ਵਾਲਾ ਤੇ ਤੇਲ ਵਾਲਾ ਜੀ। ਕਈ ਘੱਟ ਤੇਲ ਵਾਲਾ ਪਸੰਦ ਕਰਦੇ ਆ।
ਠੀਕ ਆ।
ਇਹ ਸਾਨੂੰ ਜ਼ਿਆਦਾ ਰੱਖਣਾ ਪੈਂਦਾ ਕਿਉਂਕਿ ਇਹਦੀ ਸੇਲ ਬਹੁਤ ਜ਼ਿਆਦਾ ਆ।
ਠੀਕ ਆ।
ਇਹ ਗਾਜਰ ਦਾ ਅਚਾਰ ਹੋ ਗਿਆ ਬਈ।
ਇਹ ਕਿੰਨੀ ਕੁਆਂਟੀਟੀ 'ਚ ਬਾਈ ਛੋਟਾ?
ਇਹ ਅੱਧਾ ਅੱਧਾ ਕਿਲੋ।
ਅੱਧਾ ਅੱਧਾ ਕਿਲੋ ਦੇ ਆ।
ਪੈਕਿੰਗ ਆਪਾਂ ਜ਼ਿਆਦਾ ਅੱਧਾ ਕਿਲੋ ਦੀ ਕਰਦੇ ਆ।
ਪ੍ਰਾਈਸ ਵੀ ਬਾਈ ਜਗਮੀਤ ਕੋਈ ਜ਼ਿਆਦਾ ਤਾਂ ਨਹੀਂ ਜੇ ਵੇਖ ਕੇ?
ਸਾਰੇ ਬਈ ਆਪਾਂ ਚਲੋ ਵੱਧ ਨਹੀਂ ਕਹਿੰਦੇ ਕਿਸੇ ਨੂੰ ਵੀ ਵੱਧ ਲਾਉਂਦਾ, ਪਰ ਆਪਣਾ ਰੇਟ ਆ ਜਿਹੜਾ ਸਾਰਿਆਂ ਨਾਲੋਂ ਵਾਜਬ ਆ ਮੇਲੇ 'ਚ।
ਅੰਡਰ ਦੱਸ ਦਿਓ ਮਾੜਾ ਜਿਹਾ। ਵਾਜਬ ਹੋਊਗਾ।
ਲੋਕ ਦੇਖਦੇ ਆ ਚੀਜ਼ ਨੂੰ, ਦੇਖ ਕੇ ਪਸੰਦ ਕਰਕੇ ਫੇਰ ਲੈ ਕੇ ਜਾਂਦੇ ਆ।
ਤੁਹਾਡੇ ਮਿਸਿਜ਼ ਵੀ ਬਾਈ ਨਾਲ ਹੁੰਦੇ ਆ?
ਹਾਂਜੀ ਬਈ, ਕਰਦੇ ਸੀਗਾ ਥੋੜਾ ਬਹੁਤ ਕੰਮ। ਵਿਆਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਉਸ ਤੋਂ ਬਾਅਦ ਲਗਾਤਾਰ ਹੀ ਹੁਣ 6-7 ਸਾਲ ਹੋ ਗਏ, ਵਧੀਆ ਆਪਦਾ ਤਰੀਕੇ ਨਾਲ ਕੰਮ ਕਰਦੇ ਆ।
ਫਿਰ ਇਹਨਾਂ ਨੇ ਨਹੀਂ ਕਿਹਾ ਵੀ ਤੁਸੀਂ ਕੀ ਇਹ ਮੈਨੂੰ ਵੀ ਨਾਲ ਕਿੱਤਾ ਆ ਫੜ ਲਿਆ ਵੀ ਤੰਗ ਕਰਦੇ ਕਿ ਨਹੀਂ?
ਨਹੀਂ ਨਹੀਂ, ਇਹਨਾਂ ਦੀ ਬਹੁਤ ਹਿੰਮਤ ਆ ਬਈ। ਮੈਂ ਤਾਂ ਜ਼ਿਆਦਾਤਰ ਬਾਹਰ ਹੀ ਹੁੰਨਾ ਨਾ, ਵੀਡੀਓ ਵਾਡੀਓ ਕਰਦੇ ਆ ਜਾਂ ਜੌਬ ਕਰਦਾ ਮੈਂ, ਤੇ ਸਾਰਾ ਇਹਨਾਂ ਨੇ ਘਰੇ ਦੇਖਣਾ।
ਅੱਛਾ।
ਜਿਵੇਂ ਕੱਲ ਇਹ ਆਏ ਨਹੀਂ ਸੀਗੇ, ਕੱਲ ਅਸੀਂ ਇੱਥੇ ਸੀਗੇ। ਜਿਹੜਾ ਅਚਾਰ ਜ਼ਿਆਦਾ ਲਾਗਤ ਹੋ ਗਈ ਸੀ, ਦੱਸਤਾ ਵੀ ਆਹ ਤਿਆਰ ਕਰ ਲਿਓ, ਸਾਰੇ ਇਹਨਾਂ ਨੇ ਅਚਾਰ ਹਾਂ, ਆਹ ਦੇਖ ਲਓ, ਬਾਕੀ ਹੱਥਾਂ ਤੋਂ ਪਤਾ ਲੱਗ
ਘਰੇ ਤਿਆਰ ਕਰ ਲਏ। ਜਾਂਦਾ। ਦੱਸਦੇ ਬਾਕੀ ਬਾਈ ਆਹ ਦੇਖ ਲਓ, ਹਲਦੀ ਚੜੀ ਪਈ ਹੈ, ਜਿਹੜਾ ਬੰਦਾ ਛਿੱਲਣੀ ਹਨਾ,
ਹਲਦੀ ਕੱਟਣੀ, ਛਿੱਲਣੀ, ਫਿਰ ਅਚਾਰ ਤਿਆਰ ਕਰਨਾ, ਸਾਰਾ ਆਪ ਕਰਦੇ ਆ।
ਇਹ ਤਾਂ ਪਤਾ ਲੱਗੀ ਜਾਂਦਾ ਵੀ ਘਰੇ ਤਿਆਰ ਹੋਇਆ ਵਾ ਨਾ। ਜੇ ਹੁਣ ਹੱਥ ਹੀ ਸਾਫ਼ ਹੋਣਗੇ ਮੇਰੇ ਅੱਗੇ ਤੇ ਫਿਰ ਤਾਂ ਬਾਈ ਕਿੱਥੇ ਇੱਥੋਂ ਲਿਆ ਕੇ ਵੇਚਣਾ ਉਹ ਚੀਜ਼ਾਂ ਵੀ ਚੱਲ
ਇੱਕ ਬਈ ਹੋਰ ਆ, ਆਪਣੇ ਲੋਕਾਂ ਦੀ ਜਿਹੜੀ ਆਦਤ ਆ ਹਨਾ, ਦੇਖਦੇ ਆ ਖਾਸ ਕਰਕੇ ਫੇਸਬੁੱਕ ਤੇ, ਜਿਹੜਾ ਬੰਦਾ ਆਪਣਾ ਕੰਮ ਕਰਦਾ ਨਾ, ਪੰਜਾਬੀ ਭਰਾ, ਉਹਦੇ ਤੇ ਸਵਾਲ ਉਠਾਉਣ ਵਾਲੇ, ਲੱਤਾਂ ਖਿੱਚਣ ਵਾਲੇ ਬਾਹਲੇ ਹੁੰਦੇ ਆ। ਕੋਈ ਕੰਪਨੀ ਦਾ ਹੋਵੇ ਅਚਾਰ, ਦੁਕਾਨ ਤੋਂ ਹਲਵਾਈ ਵਿਆਹ 'ਚ ਲਿਖਦੇ ਵੀ ਅਚਾਰ, ਆਪਾਂ ਪੁੱਛਣਾ ਨਹੀਂ ਵੀ ਕਿਹੜੀ ਕੰਪਨੀ ਦਾ, ਕਿਹੜਾ ਇਹ 'ਚ ਕੈਮੀਕਲ ਆ, ਚੁੱਪ ਕਰਕੇ ਲੈ ਆਉਣੇ ਆ। ਇੱਥੇ ਸਾਨੂੰ ਲੋਕ ਪੁੱਛਦੇ ਆ, ਉਹ ਚੱਲ ਵਧੀਆ ਲੱਗਦਾ ਆਪਾਂ ਨੂੰ ਤਾਂ ਹਨਾ, ਪਰ ਜਿਹੜੇ ਫੇਸਬੁੱਕ ਤੇ ਵਿਹਲੇ ਬੈਠੇ ਹੁੰਦੇ ਕਮੈਂਟ ਕਰਨ ਵਾਲੇ, ਉਹਨਾਂ ਨੂੰ ਇਹ ਬੇਨਤੀ ਆ ਵੀ ਬਈ ਜੇ ਕੋਈ ਆਪਦਾ ਭਰਾ ਕੰਮ ਕਰਦਾ ਨਾ, ਉਹਦੀ ਸਪੋਰਟ ਕਰਿਆ ਕਰੋ। ਅਸੀਂ ਬਹੁਤ ਸਪੋਰਟ ਕਰਦੇ ਆ। ਇੱਥੇ ਕੋਈ ਪੁੱਛਦਾ ਸਾਨੂੰ ਅਚਾਰ ਦਾ ਤਰੀਕਾ ਵੀ ਦੱਸ ਦਿੰਦੇ ਵੀ ਐਂ ਪਾ ਲਓ ਹਨਾ, ਆਹ ਸਮਾਨ ਪੈਂਦਾ, ਕਿਉਂਕਿ ਹਰ ਬੰਦੇ ਨੇ ਆਪਦੀ ਬਈ ਲਿਖੇ ਕਰਮ ਖਾਣੇ ਆ।
ਹਨਾ। ਇਹ ਨਹੀਂ ਵੀ ਹੁਣ ਇੱਥੇ ਸਟਾਲ ਲੱਗੀ, ਸਟਾਲਾਂ ਤਾਂ ਬਾਈ ਬਹੁਤ ਆ।
ਹਾਂ, ਅਚਾਰ ਵਾਲੇ ਇੱਥੇ ਘੱਟੋ ਘੱਟ 8-9 ਸਟਾਲ।
ਗਾਹਕ ਅਟੈਂਡ ਆ ਜਿਹੜਾ ਹਨਾ, ਧੰਨਵਾਦ ਬਹੁਤ ਬਹੁਤ।
ਧੰਨਵਾਦ ਬਾਈ।
ਤੇ ਆਪਾਂ ਕਰਦੇ ਆਂ ਬਾਕੀ ਦੋਸਤੋ ਗੱਲ ਮਿਸਿਜ਼ ਨਾਲ ਵੀ ਕਰਦੇ ਆਂ ਇਹਨਾਂ ਦੇ ਤੇ ਪੁੱਛਦੇ ਆਂ ਆਪਾਂ ਨਾ ਕਿਵੇਂ ਆ, ਕਿੰਨਾ ਕੁ ਜਿਹੜਾ ਸਫ਼ਰ ਆ, ਕਿਵੇਂ ਰਿਹਾ। ਬਾਈ ਨਾਲ ਆਪਾਂ ਗੱਲਬਾਤ ਕਰ ਹੀ ਲਈ ਹੈ ਨਾ।
ਹਾਂਜੀ।
ਤੇ ਤੁਸੀਂ ਮੈਰਿਜ ਤੋਂ ਬਾਅਦ ਦੱਸੋ ਜਿਹੜਾ ਕਦੋਂ ਤੋਂ ਇਹ ਕੰਮ ਸ਼ੁਰੂ ਕਰਤਾ ਸੀਗਾ ਤੇ ਅੱਜ ਕਿਵੇਂ ਆ?
ਅਸੀਂ ਮੈਰਿਜ ਤੋਂ ਬਾਅਦ 2 ਸਾਲ ਬਾਅਦ ਕੰਮ ਸ਼ੁਰੂ ਕੀਤਾ ਸੀ, ਜਦੋਂ ਮੇਰਾ ਬੇਟਾ ਬੋਰਨ ਹੋਇਆ। ਉਸ ਤੋਂ ਬਾਅਦ ਉਦੋਂ ਤੋਂ ਲੈ ਕੇ ਹੁਣ ਤੱਕ ਹੀ ਅੱਗੇ ਵਧਣ ਦੀ ਸੋਚੀ ਹੈ, ਕਦੇ ਪਿੱਛੇ ਪੈਰ ਨਹੀਂ ਰੱਖਿਆ।
ਠੀਕ ਆ। ਤਾਂ ਕੋਈ ਐਂ ਅੱਜ ਤੱਕ ਕੋਈ ਤੁਹਾਨੂੰ ਇਹ ਤਾਂ ਨਹੀਂ ਲੱਗਿਆ ਵੀ ਜਾਂ ਜਿਵੇਂ ਸੁਭਾਅ ਕਿਵੇਂ, ਪਹਿਲਾਂ ਤਾਂ ਮੈਂ ਪੁੱਛੂੰਗਾ ਬਾਈ ਵੀਰੇ ਜਗਮੀਤ ਵੀਰੇ ਦਾ ਕਿਵੇਂ ਸੁਭਾਅ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਠੀਕ ਆ, ਕੋਈ ਕੰਪਲੇਂਟ ਨਹੀਂ ਆਈ ਅੱਜ ਤਾਈਂ?
ਨਹੀਂ ਜੀ।
ਤੇ ਹੁਣ ਤੁਸੀਂ ਫਿਰ ਇਹ ਨਾਲ ਹੀ ਫਿਰ ਸੋਚ ਹੀ ਲਿਆ ਵੀ ਆਪਾਂ ਦੋਨੇ ਹੁਣ ਤਾਂ ਇਕੱਠੇ ਜਾਣਾ ਹੀ ਜਾਣਾ ਤੇ ਘਰੇ ਹੀ ਤਿਆਰ ਕਰ ਲਿਆ ਕਰੀਏ ਹੁਣ ਬੈਠ ਕੇ ਜਿਵੇਂ?
ਐਕਚੁਅਲੀ ਜੀ ਇਹਨਾਂ ਨੇ ਟ੍ਰੇਨਿੰਗ ਪਹਿਲਾਂ ਲਈਆਂ ਸੀਗੀਆਂ ਮੇਰੇ ਨਾਲੋਂ। ਹਾਂਜੀ, ਮੈਂ ਉਸ ਤੋਂ ਬਾਅਦ ਆਈ ਹਾਂ ਇਹਨਾਂ ਦੀ ਜ਼ਿੰਦਗੀ ਤੇ ਉਸ ਤੋਂ ਬਾਅਦ ਹੀ ਸ਼ੁਰੂ ਕੀਤਾ ਸੀ ਇਹ ਸਭ ਕੁਝ ਤੇ ਮੈਂ ਹੀ ਸਪੋਰਟ ਕੀਤਾ ਇਹਨਾਂ ਨੂੰ ਕਿ ਹਾਂ, ਆਪਾਂ ਇਹ ਕਰ ਸਕਦੇ ਹਾਂ।
ਕਰ ਸਕਦੇ
ਇਹ ਕਰ ਸਕਦੇ ਹਾਂ, ਕਿਉਂਕਿ ਖੇਤੀ ਦੀ ਫਸਲ ਹੈ ਜਿਹੜੀ, ਇਹ 6 ਮਹੀਨੇ ਬਾਅਦ ਹੀ ਆਪਾਂ ਨੂੰ ਇਨਕਮ ਦਿੰਦੀ ਹੈ, ਪਰ ਐਦਾਂ ਦੀ ਇਨਕਮ ਆਪਾਂ ਨੂੰ ਸਾਲ ਦੇ ਵਿੱਚ ਕਈ ਵਾਰ ਹੋ ਜਾਂਦੀ।
ਕਈ ਵਾਰ ਹੋ ਜਾਂਦੀ ਆ।
ਹਾਂਜੀ।
ਹੁਣ ਜਿਵੇਂ ਕੱਲ ਵੀ ਮੈਨੂੰ ਲੱਗਦਾ ਕੱਲ ਟਾਈਮ ਨਾਲ ਹੀ ਨਿਬੜ ਗਿਆ ਕੰਮ ਨਾ।
ਹਾਂਜੀ, ਵਿਹਲੇ ਹੋ ਗਏ ਆਪਾਂ, ਹਾਂਜੀ।
ਬਹੁਤ ਹੁੰਗਾਰਾ ਮਿਲ ਰਿਹਾ ਹੈਗਾ ਤੇ ਹੁਣ ਫਿਰ ਮੈਨੂੰ ਲੱਗਦਾ 2 ਘੰਟੇ ਲੇਟ ਆਏ ਆ ਤੇ ਲੇਟ ਆਉਣ ਫਿਰ ਵੀ ਵਿਕ ਗਿਆ ਨਾ।
ਕਾਫੀ ਵਿਕ ਗਿਆ ਹੁਣ ਵੀ।
ਫਿਰ 8 ਤਰੀਕ ਤੱਕ ਇੱਥੇ ਹੀ ਆ ਹੁਣ?
ਹਾਂਜੀ, ਇੱਥੇ ਹੀ ਆ।
ਠੀਕ ਆ। ਆਉਣ ਵਾਲੇ ਸਮੇਂ ਵਿੱਚ ਜਿਵੇਂ ਕੋਈ ਆਪਣੀਆਂ ਬੀਬੀਆਂ ਸੁਆਣੀਆਂ ਤੁਹਾਡੀ ਹਨਾ ਹਮ ਉਮਰ ਦੀਆਂ, ਉਹਨਾਂ ਨੂੰ ਕੀ ਜਿਹੜਾ ਦੇਣਾ ਚਾਹੁੰਦੇ ਹੋ ਸੰਦੇਸ਼ ਵੀ ਬਾਹਰ ਬਾਹਰ ਭੱਜੇ ਜਾਂਦੇ ਬਹੁਤ ਜ਼ਿਆਦਾ ਪੜ੍ਹ ਪੜ੍ਹ ਕੇ?
ਇਹੀ ਕਹੂੰਗੀ ਵੀ ਬਾਹਰ ਜਾ ਕੇ ਕਿਸੇ ਦੀ ਗੁਲਾਮੀ ਕਰਨੀ ਹੈ, ਇਹਦੋਂ ਆਪਦਾ ਸੈਲਫ ਡਿਪੈਂਡ ਹੋ ਜਾਓ। ਠੀਕ ਹੈ, ਆਪਦੇ ਜੋ ਵਿਆਹੀਆਂ ਨੇ ਉਹਨਾਂ ਲਈ ਇਹ ਹੈ ਕਿ ਆਪਦੇ ਹਸਬੈਂਡ ਨਾਲ ਕਦਮ ਨਾਲ ਕਦਮ ਲਾ ਕੇ ਚੱਲੋ, ਕਿਉਂਕਿ ਜੇ ਆਪਾਂ ਹੀ ਸਪੋਰਟ ਕਰਾਂਗੇ ਤਾਂ ਫੇਰ ਹੀ ਘਰ ਚੱਲਦਾ ਗਾ। ਕੱਲੀਆਂ ਬੀਬੀਆਂ ਬੰਦਿਆਂ ਨਾਲ ਲੜ ਕੇ ਨਹੀਂ ਘਰ ਚਲਾ ਸਕਦੀਆਂ ਨਾ। ਉਹਨਾਂ ਨੂੰ ਸਪੋਰਟ ਦਿਓ, ਆਈਡੀਆਜ਼ ਦਿਓ, ਕਿਉਂਕਿ ਹਰ ਇੱਕ ਕਿਸੇ ਕੋਲ ਫੋਨ ਹੈ, ਹਰ ਕੋਈ ਦੇਖਦਾ ਹੈ, ਤਾਂ ਨਵੇਂ ਨਵੇਂ ਆਈਡੀਆਜ਼ ਲੱਭੋ। ਇੱਥੇ ਹੀ ਬਹੁਤ ਕੰਮ ਆ, ਕੈਨੇਡਾ ਨਾਲੋ ਬਹੁਤ ਜ਼ਿਆਦਾ ਇਨਕਮ ਇੱਥੇ ਮਿਲਦੀ ਹੈ।
ਤੁਹਾਡੀ ਭੈਣੇ ਕੀ ਸਟੱਡੀ ਹੈ, ਜੇ ਮੈਂ ਪੁੱਛਣਾ ਚਾਹੂੰਗਾ, ਸਟੱਡੀ ਕੀ ਕੀਤੀ?
ਵੀਰੇ, ਮੈਂ ਬੀਏ ਕੀਤੀ ਆ।
ਬੀਏ ਕੀਤੀ ਹੋਈ ਸੀ।
ਹਾਂਜੀ।
ਤਾਂ ਬੀਏ ਕਰਕੇ ਹੁਣ ਜਿਹੜਾ ਤੁਸੀਂ ਹੁਣ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਮੈਂ ਪੜ੍ਹਾਈ ਕੀਤੀ ਸੀਗੀ ਤੇ ਪਰ ਮੈਂ ਆਹ ਕੀ ਕੁਛ ਕਰੀ ਜਾਂਦੀ, ਜਮਾਂ ਫੀਲ ਤਾਂ ਨਹੀਂ ਹੁੰਦਾ ਨਾ?
ਨਹੀਂ ਵੀਰੇ, ਬਿਲਕੁਲ ਵੀ ਨਹੀਂ।
ਕਿਉਂਕਿ ਜੇ ਬੀਏ ਕਰਕੇ ਵੀ ਕੋਈ ਨੌਕਰੀ ਵਾਲਾ ਆਪਾਂ ਲੱਗ ਵੀ ਜਾਂਦੇ ਤੁਸੀਂ, ਮੈਨੂੰ ਲੱਗਦਾ ਵੀ ਉੱਥੋਂ ਤਾਂ ਵੱਧ ਕਮਾ ਰਹੇ ਹੋਵੋਗੇ ਤੁਸੀਂ।
ਵੀਰੇ, ਜੇਕਰ ਮੈਂ ਨੌਕਰੀ ਵੀ ਲੱਗਦੀ ਤਾਂ 20,000 ਜਾਂ 25,000 ਤਨਖਾਹ ਹੋਣੀ ਸੀ ਮੇਰੀ ਇੰਨੀ, ਠੀਕ ਹੈ ਜੀ। ਹੁਣ ਮੈਂ ਇਨਕਮ ਇਹਦੇ ਚੋਂ ਵੀ, ਅਚਾਰ ਚੋਂ ਵੀ ਲੈਂਦੀ ਹਾਂ, ਮੈਂ ਗੋਟ ਫਾਰਮਿੰਗ ਚੋਂ ਵੀ ਲੈਂਦੀ ਹਾਂ, ਠੀਕ ਹੈ। ਫਿਰ ਜਿੱਦੇ ਜਗਮੀਤ ਜੌਬ ਕਰਦਾ ਤਾਂ ਹਰ ਪਾਸਿਓਂ ਮੈਂ ਇਹ ਕਹਿੰਦੀ ਹਾਂ ਵੀ ਜਿੰਨੇ ਹੱਥ ਓਨੇ ਮਾਰੋ।
ਠੀਕ ਹੈ। ਇੱਕ ਮੈਂ ਦਰਸ਼ਕੋ ਤੁਹਾਨੂੰ ਦੱਸ ਦੇਣਾ ਚਾਹੁੰਦਾ, ਭੈਣ ਨਾਲ ਬੱਕਰੀਆਂ ਵੀ ਸਾਂਭਦੀ ਆ, ਫਾਰਮ ਆ ਬਾਈ ਦੇ ਨਾਲ। ਤੇ ਫਿਰ ਉਹ ਕੋਈ ਜਿਹੜੀ ਹੈ ਹੀ ਨਹੀਂ ਕਿ ਸੰਗ ਤਾਂ ਜਮਾ ਹੀ ਹੈ ਨਹੀਂ ਕਿ ਵੀ ਕਰਨਾ ਹੀ ਆਪਦਾ ਕੰਮ ਆ ਹਨਾ।
ਕਰਨਾ ਹੈ ਜੀ, ਬਿਲਕੁਲ।
ਤੇ ਫਿਰ ਉਧਰ ਟਾਈਮ ਕਿਵੇਂ ਫਿਰ ਐਡਜਸਟਮੈਂਟ ਕਿਵੇਂ? ਹੁਣ ਵੀ ਮੈਂ ਦੇਖਿਆ ਵੀ ਬਹੁਤ ਫਾਸਟ ਕੰਮ
ਹੁਣ ਮੈਂ 11 ਵਜੇ ਆਈ ਹਾਂ ਜੀ, ਮੈਂ 11 ਵਜੇ ਆਈ ਹਾਂ ਇਹਨਾਂ ਦੇ ਨਾਲ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ 3 ਵਜੇ ਤੱਕ, ਉਸ ਤੋਂ ਬਾਅਦ ਮੈਂ ਜਾ ਕੇ ਗੋਟ ਫਾਰਮਿੰਗ ਸਾਂਭਣੀ ਆ।
ਬਾਈ ਕਹਿੰਦਾ ਮੈਨੂੰ ਤਾਂ ਇੱਕ ਰੋਬੋਟ ਨੂੰ <laughs> ਕੰਮ ਕਰਦੇ, ਮੈਨੂੰ ਤਾਂ ਰੋਬੋਟ ਹੀ ਆ ਇੱਕ ਮੇਰੇ ਤਰ੍ਹਾਂ ਦਾ।
ਹਾਂਜੀ, ਬਿਲਕੁਲ।
ਤੇ ਵਧੀਆ, ਮਹਾਰਾਜ ਤਰੱਕੀ ਬਖਸ਼ੇ। ਤੇ ਠੀਕ ਆ ਭੈਣੇ, ਸਮਾਂ ਤਾਂ ਸਤਿ ਸ਼੍ਰੀ ਅਕਾਲ।